ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਨਾ ਤੁਸੀਂ ਆਪਣੇ ਆਪ ਸ਼ੇਅਰ ਕਰੋਗੇ। ਮਿੱਤਰੋ, ਅੱਜ ਤੁਹਾਨੂੰ ਦਿਖਾਉਣਾ ਵੀ ਜਿਹੜੇ ਮਿੱਟੀ ਦੇ ਭਾਂਡੇ ਆਪਾਂ ਬਾਜ਼ਾਰਾਂ ਦੇ ਵਿੱਚ ਵਿਕਦੇ ਦੇਖਿਆ, ਹੁਣ ਤੁਹਾਨੂੰ ਦਿਖਾਉਣਾ ਵੀ ਇਹ ਕਿਵੇਂ ਬਣਦੇ ਆ। ਮਿੱਤਰੋ, ਆਹ ਮੇਰੇ ਪਿੰਡ ਘੁਮਿਆਰਾਂ ਦਾ ਭਾਈਚਾਰਾ ਜਿਹੜਾ ਆਪਣੇ ਇਹ ਕਿੱਤੇ ਨੂੰ ਵਿਰਾਸਤ ਤੌਰ ਤੇ ਸਾਂਭੀ ਬੈਠਾ ਗਾ ਤੇ ਕਈ ਪੀੜ੍ਹੀਆਂ ਤੋਂ ਆਪਣੇ ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਕਰ ਰਿਹਾ। ਤੇ ਮਿੱਤਰੋ, ਇਹ ਕਿੱਤਾ ਵੀ ਹੁਣ ਜ਼ਿਆਦਾਤਰ ਸਾਡੇ ਪਿੰਡਾਂ ਦੇ ਵਿੱਚੋਂ ਅਲੋਪ ਹੁੰਦਾ ਜਾ ਰਿਹਾ, ਕਿਉਂਕਿ ਮਹਿੰਗਾਈ ਦੇ ਦੌਰ ਦੇ ਵਿੱਚ ਇਹਨੂੰ ਬਹੁਤ ਘੱਟ ਲੋਕ ਕਰ ਰਿਹਾ। ਤੇ ਮਿੱਤਰੋ, ਆਹ ਦੇਖ ਲਓ, ਇਸ ਤਰ੍ਹਾਂ ਬਣਦੇ ਆ ਮਿੱਟੀ ਦੇ ਭਾਂਡੇ। ਤੇ ਮਿੱਤਰੋ, ਆਹ ਬਾਈ ਦੀ ਕਲਾਕਾਰੀ ਜੇ ਤੁਹਾਨੂੰ ਵਧੀਆ ਲੱਗੀ ਨਾ, ਹੱਥਾਂ ਦੀ ਕਿਰਤ, ਤਾਂ ਕਮੈਂਟਾਂ ਦੇ ਵਿੱਚ ਬਾਈ ਲਈ ਦੋ ਸ਼ਬਦ ਜ਼ਰੂਰ ਲਿਖਿਓ। ਤੇ ਮਿੱਤਰੋ, ਕੀ ਤੁਹਾਡੇ ਪਿੰਡਾਂ ਦੇ ਵਿੱਚ ਹਜੇ ਵੀ ਮਿੱਟੀ ਦੇ ਭਾਂਡੇ ਇਸ ਤਰ੍ਹਾਂ ਬਣਾਏ ਜਾਂਦੇ ਆ? ਤਾਂ ਤੁਸੀਂ ਆਪਣੇ ਪਿੰਡ ਦਾ ਨਾਮ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਤੇ ਮਿੱਤਰੋ, ਹੋਰ ਕਿਹੜੇ ਭਰਾ ਨੇ ਇਸ ਤੋਂ ਪਹਿਲਾਂ ਇਹ ਮਿੱਟੀ ਦੇ ਭਾਂਡੇ ਬਣਦੇ ਦੇਖਿਆ, ਤਾਂ ਆਪਣਾ ਨਾਮ ਜ਼ਰੂਰ ਦੱਸਿਓ। ਤੇ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ। ਉਹਨਾਂ ਨੂੰ ਦੱਸਿਓ ਵੀ ਜਿਹੜੇ ਆਪਾਂ ਬਾਜ਼ਾਰਾਂ ਦੇ ਵਿੱਚੋਂ ਮਿੱਟੀ ਦੇ ਭਾਂਡੇ, ਜਿਵੇਂ ਕੁੱਜੇ, ਜਿਵੇਂ ਦੀਵੇ।